ਤੁਸੀਂ ਵੇਖ ਰਹੇ ਹੋ ਜੀ Jagbani ਟੀਵੀ, ਮੈਂ ਜਗਜੀਤ ਸਿੰਘ ਜਟਾਣਾ। ਅੱਜ ਖਮਾਣੋ ਦੇ ਪ੍ਰਬੰਧਕੀ ਕੰਪਲੈਕਸ ਵਿਖੇ ਆਂਗਣਵਾੜੀ ਵਰਕਰਾਂ ਵੱਲੋਂ ਸੂਬਾ ਪ੍ਰਧਾਨ ਪੰਜੋਲਾ ਦੀ ਅਗਵਾਈ, ਹਰਜੀਤ ਕੌਰ ਪੰਜੋਲਾ ਦੀ ਅਗਵਾਈ ਦੇ ਵਿੱਚ ਇੱਕ ਰੋਸ ਧਰਨਾ ਦਿੱਤਾ ਗਿਆ। ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਰੋਸ ਧਰਨਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਦਿਨਾਂ ਦੇ ਦੌਰਾਨ ਵੱਖ-ਵੱਖ ਬਲਾਕਾਂ ਦੇ ਵਿੱਚ ਉਹਨਾਂ ਦੀਆਂ ਸਮੂਹਕ ਚਿਰਾਂ ਤੋਂ ਲਟਕਦੀਆਂ ਮੰਗਾਂ ਦੇ ਸੰਬੰਧੀ ਲਾਇਆ ਗਿਆ। ਆਪਾਂ ਮੈਡਮ ਹਰਜੀਤ ਕੌਰ ਪੰਜੋਲਾ, ਸੂਬਾ ਪ੍ਰਧਾਨ, ਜਿਹੜੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ।
ਸਾਡੀ ਜਿਹੜੀ ਡਿਮਾਂਡ ਹੈ, ਚਾਹੇ ਉਹ ਸੈਂਟਰ ਦੀ ਹੈ ਚਾਹੇ ਪੰਜਾਬ ਦੀ ਹੈ, ਕਿਉਂਕਿ ਸੈਂਟਰ ਦੀ ਸਰਕਾਰ ਜਿਹੜਾ ਸਾਡਾ ICDS ਹੈ, ਸਾਡੀ ਡਿਮਾਂਡ ICDS ਦੇ ਸੈਂਟਰ ਦੇ ਵੀ ICDS ਨੂੰ ਵਿਭਾਗ ਬਣਾਇਆ ਜਾਵੇ, ਕਿਉਂਕਿ 1975 ਤੋਂ ਇਹ ਸਕੀਮ ਚੱਲ ਰਹੀ ਆ। ਤੇ ਨਾਲ ਹੀ ਵੀ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਗ੍ਰੇਡ ਦਿੱਤੇ ਜਾਣ, ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਤੇ ਜਿਹੜੀ ਹੈ ਸੈਂਟਰ ਦੀ ਸਰਕਾਰ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ, ਕਿਉਂਕਿ ਨਵੇਂ ਨਵੇਂ ਜਿਹੜੇ ਇਹ ਫਰਮਾਨ ਲੈ ਕੇ ਆ ਰਹੀ ਹੈ, ਜਿਸ ਤਰੀਕੇ ਨਾਲ ਸਾਡਾ ਪੋਸ਼ਣ ਅਭਿਆਨ ਦਾ ਇਹਨਾਂ ਨੇ ਪੋਸ਼ਣ ਐਪ ਸ਼ੁਰੂ ਕੀਤੀ ਹੈ, ਉਹਦੇ ਵਿੱਚ ਸੁਪਰੀਮ ਕੋਰਟ ਨੇ ਪਹਿਲਾਂ ਵੀ ਕੀਤੀ ਸੀਗੀ, ਇਹਨਾਂ ਨੇ ਅਸੀਂ ਉਹਦਾ ਪੂਰਾ ਵਿਰੋਧ ਕੀਤਾ, ਉਸ ਟਾਈਮ ਇਹਨਾਂ ਨੇ ਬੰਦ ਕਰਤੀ ਸੀਗੀ, ਕਿਉਂਕਿ ਜਦੋਂ ਪੰਜਾਬ ਦੀ ਸਰਕਾਰ ਨੇ, ਸੈਂਟਰ ਨੇ ਪੈਸੇ ਦਿੱਤੇ, ਪੰਜਾਬ ਦੀ ਸਰਕਾਰ ਨੇ ਹਥਿਆਰ ਹੀ ਨਹੀਂ ਦਿੱਤਾ, ਸਾਨੂੰ ਮੋਬਾਈਲ ਹੀ ਨਹੀਂ ਦਿੱਤੇ, ਤੇ ਅਸੀਂ ਕੰਮ ਕਾਹਦੇ ਨਾਲ ਕਰਨਾ? ਪਰ ਫਿਰ ਵੀ ਜਿਹੜੇ ਅਫਸਰ ਹੈ ਬਹੁਤ ਜ਼ਬਰਦਸਤੀ ਕਰ ਰਹੇ ਨੇ ਵੀ ਤੁਸੀਂ ਕੰਮ ਕਰੋ। ਪਰ ਜਿਹੜਾ ਪੋਸ਼ਣ ਅਭਿਆਨ ਆ ਉਹ ਇੱਕ ਵੱਖਰੀ ਸਕੀਮ ਹੈ, ਸਾਡਾ ਵੀ ਇਹ ਜਿਹੜਾ ਪੋਸ਼ਣ ਅਭਿਆਨ ਇੱਕ ਵੱਖਰੀ ਸਕੀਮ ਆ, ਉਹਦੇ ਵਾਸਤੇ ਤੁਸੀਂ ਵਰਕਰ ਜਾਂ ਹੈਲਪਰ ਰੱਖੀ ਜਾਵੇ।
ਇਹ ਜਿਹੜਾ ਅੱਜ ਇੱਥੇ ਧਰਨਾ ਲੱਗਾ CDPO ਦਫ਼ਤਰ ਖਮਾਣੋ ਤੇ ਆਂਗਣਵਾੜੀ ਯੂਨੀਅਨ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ। ਇਹ ਸਾਰੇ ਇਸ਼ੂਜ਼ ਨੇ ਜਿਹੜੇ ਉਹ ਸਟੇਟ ਲੈਵਲ ਦੇ ਇਸ਼ੂਜ਼ ਨੇ ਤੇ ਉਹਦੇ 'ਚ ਜਿਹੜਾ ਮੰਗ ਪੱਤਰ ਦਿੱਤਾ ਗਿਆ ਅਸੀਂ ਅੱਗੇ
ਕਿਹਦੇ ਨਾਮ ਤੇ ਮੰਗ ਪੱਤਰ ਦਿੱਤਾ?
ਇਹ ਆਪਣੇ ਜਿਹੜੇ ਸੈਕਟਰੀ ਮੈਡਮ ਹੈ, ਪ੍ਰਮੁੱਖ ਸਕੱਤਰ, ਉਹਨਾਂ ਦੇ ਨਾਂ 'ਤੇ ਦਿੱਤਾ ਤੇ ਅਸੀਂ ਉਹਨਾਂ ਦੇ ਧਿਆਨ 'ਚ ਜ਼ਰੂਰ ਲਿਆਵਾਂਗੇ।